सत श्रीकाल जी सा चैनल पंजाबी टोटके उपाचा बहुत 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 स्वागत है जिस तरह कि तू पता है कि सारे चैनल तेजे तो हर दुख तकलीफ परेशानी दा एक तो एक वाला उपा लैके है आते हैं जिसका रिजल्ट सबू मिलता है इसी तरह ही आज की वीडियो एक बहुत ही जबरदस्त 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 हाँ जी मैं तीन बारी क्यों बोली हाँ क्योंकि बहुत ही जबरदस्त वीडियो है हाँ जी जो तुम अन के हैरान रह जाओगे ऐसी जानकारी असी अज તવા દેવાસ્તે લે કે આય હા તવાડા નામ હાંજી તવાડા નામ તવાડી કિસ્મત બદલ સકતા હે પર ઓ કિસ તરહ તવાડી ڈیٹ ઓફ બર્થ તા દેખો પરમાત્મા ની જિસ દિન તਾਨੂੰ પેદા કીતા હે જિસ દિન તવાડા જન્મ હોયા હે જિસ દિન તਾਨੂੰ પૃથ્વી લોક તે પેજા હે बहुत ज़्यादा मायने रखती ही है जिंदगी दे पर असि उस बदल नहीं सकते है ना कभी उस चेंज नहीं कर सकते मरते दम तक साड़ी डेट ऑफ बर्थ साड़ी जन्म तारीख उन्नी ही रही है पर एक ऐसी चीज है नाम ਹਾਂਜੀ ਆਪਣਾ ਨਾਮ ਦੇ ਨਾਮ ਨੂੰ ਨਹੀਂ ਬਦਲਣਾ ਹੈ ਹਾਂਜੀ ਨਾਮ ਨੂੰ ਨਹੀਂ ਬਦਲਣਾ ਹੈ ਨਾਮ ਦੇ ਸਪੈਲਿੰਗ ਅਸੀਂ ਥੋੜੇ ਜੇ ਬਦਲ ਦੇਵਾਂਗੇ ਤਾਂ ਸਾਡੀ ਕਿਸਮਤ ਬਦਲ ਸਕਦੀ ਹੈ 40 ਤੋਂ 45% ਐ ਨਾਮ ਜੋ ਸਪੈਲਿੰਗ ਆਪਾਂ ਚੇਂਜ ਕਰਕੇ ਜੋ ਅਸੀਂ ਨਿਊਮਰੋਲੋਜੀ ਦੇ ਹਿਸਾਬ ਨਾਲ ਉਸ ਨੰਬਰ ਤੇ ਲੈ ਕੇ ਆ ਜਾਂਦੇ ਹਾਂ ਅਸੀਂ ਆਪਣਾ ਨਾਮ ਤੇ ਉਹ ਤੁਹਾਡੀ ਕਿਸਮਤ ਬਦਲ ਦਿੰਦਾ ਹੈ ਤੁਸੀਂ ਵੀ ਸ਼ਾਇਦ ਨੋਟਿਸ ਕੀਤਾ ਹੀ ਹੋਏਗਾ ਜਿਹੜੇ ਵੱਡੇ ਵੱਡੇ ਸੈਲੀਬ੍ਰਿਟੀਜ਼ ਹਨ ਹੀਰੋ ਹੀਰੋਇਨ ਹਨ ਐਕਟਰ ਐਕਟਰੀਸ ਹਨ ਤੁਸੀਂ ਦੇਖਿਆ ਹੋਏਗਾ ਕਈ ਵਾਰੀ ਉਹ ਆਪਣੇ ਨਾਮ ਦੇ ਨਾਲ ਡਬਲ ਐਚ ਡਬਲ ਡੀ ਕਰ ਦਿੰਦੇ ਹਨ ਤੁਸੀਂ ਕਦੀ ਨੋਟਿਸ ਕੀਤਾ ਹੋਏਗਾ ਕਿਉਂ ਕਿ ਉਹ ਨਾ ਨੇਵੀ ਇਸ ਤਰ੍ਹਾਂ ਨਿਮਨਲੋਜੀ ਦੇ ਹਿਸਾਬ ਨਾਲ ਆਪਣਾ ਜੋ ਨਾਮ ਹੈ ਕਦੀ 6 ਨੰਬਰ ਤੇ ਜਾਂ 5 ਤੇ ਓਕੇ ਦੇ ਨੰਬਰ ਤੇ ਲੈ ਕੇ ਆਣਾ ਹੈ ਇਹ ਪੂਰੀ ਤੁਹਾਡੀ ਮੈਂ ਵੀਡੀਓ ਵਿੱਚ ਜਾਣਕਾਰੀ ਦੇਣ ਵਾਲੀ ਹਾਂ ਪਰ ਵੱਡੇ ਵੱਡੇ ਸੈਲੀਬ੍ਰਿਟੀਜ਼ ਵੀ ਇਸੇ ਤਰ੍ਹਾਂ ਕਰਦੇ ਹਨ ਜੇਕਰ ਤੁਹਾਨੂੰ ਆਪਣੇ ਸਭ ਕੁਝ ਤੁਹਾਡੀ ਜਨਮ ਕੁੰਡਲੀ ਵੀ ਸਭ ਕੁਝ ਠੀਕ ਹੈ ਉਪਾਅ ਕਰ ਰਹੇ ਹੋ ਫਿਰ ਵੀ ਤੁਹਾਨੂੰ ਸਫਲਤਾ ਨਹੀਂ ਮਿਲ ਰਹੀ ਹੈ ਤਾਂ ਆਪਣੇ ਨਾਮ ਦੇ ਸਪੈਲਿੰਗ ਚੇਂਜ ਕਰਕੇ ਦੇਖੋ ਤੁਹਾਨੂੰ ਮੈਂ ਦੱਸਾਂਗੀ ਕਿ ਕਿਹੜੇ ਕਿਹੜੇ ਨੰਬਰ ਹੁੰਦੇ ਹਨ ਜੋ ਕਿ ਲੱਕੀ ਨੰਬਰ ਹੁੰਦੇ ਹਨ ਇਸ ਨੰਬਰ ਤੇ ਤੁਹਾਨੂੰ ਆਪਣਾ ਨਾਮ ਲੈ ਕੇ ਆਣਾ ਚਾਹੀਦਾ ਹੈ ਤੇ ਕਿਹੜੇ ਨੰਬਰ ਲੱਕੀ ਨਹੀਂ ਹਨ ਇਸ ਨੰਬਰ ਤੇ ਤਾਂ ਕਦੀ ਵੀ ਤੁਹਾਨੂੰ ਆਪਣਾ ਨਾਮ ਨਹੀਂ ਹੋਣਾ ਚਾਹੀਦਾ ਹੈ ਤੇ ਕਈ ਲੋਕ ਹੁਣ ਕਹਿਣਗੇ ਕਿ ਹੁਣ ਸਾਨੂੰ ਕਿਵੇਂ ਪਤਾ ਚੱਲੇਗਾ ਕਿ ਸਾਡਾ ਨਾਮ ਕਿੰਨੇ ਨੰਬਰ ਤੇ ਆ ਰਿਹਾ ਹੈ ਕਿੰਨੇ ਨੰਬਰ ਤੇ ਨਹੀਂ ਆ ਰਿਹਾ ਹੈ ਇਹ ਪੂਰੀ ਵੀਡੀਓ ਵਿੱਚ ਤਾਂ ਜਾਣਕਾਰੀ ਤੁਹਾਨੂੰ ਮੈਂ ਦੇਣ ਵਾਲੀ ਹਾਂ ਕੋਈ ਵੀ ਅੱਜ ਤੱਕ ਤੁਹਾਨੂੰ ਫ੍ਰੀ ਵਿੱਚ ਇਹ ਜਾਣਕਾਰੀ ਨਹੀਂ ਦੇਗਾ ਜਦੋਂ ਵੀ ਤੁਸੀਂ ਪ੍ਰੋਬਲਮ ਵਿੱਚ ਹੁੰਦੇ ਹੋ ਵੱਡੇ ਬੜੇ ਤੁਸੀਂ ਐਸਟ੍ਰੋਲੋਜਰ ਕੋਲ ਜਾਂਦੇ ਹੋ ਉਹ ਤੁਹਾਨੂੰ ਪਹਿਲੇ ਤਾਂ ਮੋਟੀ ਫੀਸ ਲੈਣਗੇ ਫਿਰ ਕਹਿਣਗੇ ਕਿ ਤੁਸੀਂ ਆਪਣਾ ਨਾਮ ਚੇਂਜ ਕਰਕੇ ਇਹ ਕਰ ਲੋ ਐਨੇ ਨੰਬਰ ਤੇ ਆਪਣਾ ਨਾਮ ਲੈ ਕੇ ਆ ਜਾਓ ਪਰ ਅਸੀਂ ਅੱਜ ਤੁਹਾਨੂੰ ਫ੍ਰੀ ਵਿੱਚ ਦੱਸਣ ਵਾਲੇ ਹਾਂ ਤੇ ਜਦ ਹੀ ਨਾਲ ਤਿਆਰ ਹੋ ਜਾਓ ਆਰਾਮ ਨਾਲ ਬੈਠ ਜਾਓ ਕੋਈ ਵੀ ਜਲਦਬਾਜ਼ੀ ਨਹੀਂ ਕਰਨੀ ਹੈ ਕਿਉਂਕਿ ਅਗਰ ਜਲਦਬਾਜ਼ੀ ਕਰੋਗੇ ਅੱਗੇ-ਅੱਗੇ ਵਧਾ ਕੇ ਤੁਸੀਂ ਵੀਡੀਓ ਦੇਖੋਗੇ ਫਾਰਵਰਡ ਸਕਿਪ ਕਰਕੇ ਤਾਂ ਤੁਹਾਨੂੰ ਸਮਝ ਨਹੀਂ ਆਏਗਾ ਇਸ ਕਰਕੇ ਜੇਕਰ ਚਾਹਦੇ ਹੋ ਆਪਣੀ ਕਿਸਮਤ ਨੂੰ ਬਦਲਣਾ ਤੇ ਵੀਡੀਓ ਦੇ ਅੰਤ ਤੱਕ ਜਰੂਰ ਬਨੇ ਰਹਿਣਾ ਤੇ ਚਲੋ ਜੀ ਹੁਣ ਇਹ ਜਾਣਕਾਰੀ ਦੇਣ ਤੋਂ ਪਹਿਲੇ ਨਿੱਕੀ ਜੀ ਮੇਰੀ ਖੁਆਇਸ਼ ਹੈ ਨਿੱਕੀ ਜੀ ਰਿਕੁਐਸਟ ਹੈ ਕਿ ਜੇਕਰ ਵੀਡੀਓ ਚੰਗੀ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਕਰੋ ਜੀ ਜਿਨ੍ਹਾਂ ਨੇ ਹਾਲੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ ਸਬਸਕ੍ਰਾਈਬ ਦੇ ਨਾਲ ਬੈਲ ਆਈਕਨ ਦਾ ਬਟਨ ਹੁੰਦਾ ਹੈ ਉਸ ਨੂੰ ਜਰੂਰ ਦਬਾਓ ਤਾਂ ਕਿ ਮੇਰੀ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ ਜੀ ਕਮੈਂਟ ਵਿੱਚ ਆਪਣੀ ਹਾਜ਼ਰੀ ਜ਼ਰੂਰ ਦੇਣੀ ਹੈ ਤਾਂ ਕਿ ਪਰਮਾਤਮਾ ਦਾ ਆਸ਼ੀਰਵਾਦ ਤੁਹਾਨੂੰ ਜ਼ਰੂਰ ਮਿਲ ਸਕੇ ਜੀ ਤੇ ਚਲੋ ਜੀ ਸਭ ਤੋਂ ਪਹਿਲੇ ਮੈਂ ਤੁਹਾਨੂੰ ਦੱਸਦੀ ਹਾਂ ਕਿ ਜੋ ਅਸੀਂ ਆਪਣਾ ਨਾਮ ਹੈ ਠੀਕ ਹੈ ਜੋ ਉਸ ਦੇ ਸਪੈਲਿੰਗ ਹੁੰਦੇ ਹਨ ਠੀਕ ਹੈ ਪਰ ਸਪੈਲਿੰਗ ਇਸ ਤਰ੍ਹਾਂ ਨਹੀਂ ਕਿ ਤੁਸੀਂ ਅਲਫਾਬੈਟ ਜੋ ABC ਹੁੰਦਾ ਹੈ ਉਸ ਨੂੰ ਜੋੜ-ਜੋੜ ਕੇ ਜਿਵੇਂ A ਇਕ ਹੋ ਗਿਆ ਔਰ C ਤਿੰਨ ਹੋ ਗਿਆ ਇਸ ਤਰ੍ਹਾਂ ਨਹੀਂ ਠੀਕ ਹੈ ਇਸ ਦਾ ਇੱਕ ਅਲੱਗ ਚਾਰਟ ਹੁੰਦਾ ਹੈ ਜੋ ਮੈਂ ਤੁਹਾਨੂੰ ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਚਾਰਟ ਦੇਵਾਂਗੀ ਉਸ ਚਾਰਟ ਦੇ ਅਕੋਰਡਿੰਗ ਤੁਸੀਂ ਆਪਣਾ ਨਾਮ ਸੈੱਟ ਕਰ ਸਕਦੇ ਹੋ ਪਰ ਹੁਣ ਅਸੀਂ ਆਪਣਾ ਨਾਮ ਕਿਵੇਂ ਸੈੱਟ ਕਰਨਾ ਹੈ ਉਹ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਤੇ ਨਾਲ ਦੇ ਨਾਲ ਕਿਹੜੇ ਨੰਬਰ ਤੇ ਅਸੀਂ ਆਪਣਾ ਨਾਮ ਲੈ ਕੇ ਆਣਾ ਹੈ ਇਹ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਸਭ ਤੋਂ ਪਹਿਲੇ ਮੈਂ ਗੱਲ ਕਰਾਂਗੀ ਉਹ ਚਾਰ ਲੱਕੀ ਨੰਬਰ ਜਿਨ੍ਹਾਂ ਤੇ ਤੁਸੀਂ ਆਪਣਾ ਨਾਮ ਲੈ ਕੇ आओ ਕਿਉਂਕਿ ਦੇਖੋ ਨੰਬਰ ਤੱਕ ਕੋਈ ਵੀ ਬੁਰੇ ਨਹੀਂ ਹੁੰਦੇ ਹਨ ਠੀਕ ਹੈ ਨੰਬਰ 1 ਤੋਂ ਲੈ ਕੇ 9 ਤੱਕ ਹੈ ਨਿਊਮਰੋਲੋਜੀ ਵਿੱਚ ਨੰਬਰ ਕੋਈ ਬੁਰਾ ਨਹੀਂ ਹੈ ਪਰ ਜਿਸ ਵੇਲੇ ਸਾਨੂੰ ਪਿਆ ਜਾਂਦਾ ਹੈ ਨਾ ਕਿ ਐ ਨੋ ਨੰਬਰ ਪਏ ਹਨ ਕਿ ਤੁਸੀਂ ਇਹਨਾਂ ਦੇ ਵਿੱਚ ਕਿਹੜੇ ਨੰਬਰ ਚੂਜ਼ ਕਰੋਗੇ ਕਿਹੜਾ ਕਿਨਾਂ ਨੂੰ ਚੁਣੋਗੇ ਫਿਰ ਉੱਥੇ ਸਾਡੀ ਕੀ ਆ ਜਾਂਦੀ ਹੈ ਅਸੀਂ ਸੋਚਦੇ ਹਾਂ ਕਿ ਇਹਨਾਂ ਨੋ ਦੇ ਵਿੱਚੋਂ ਮੈਨੂੰ ਇਹ ਚਾਰ ਨੰਬਰ ਪਸੰਦ ਹਨ ਤੇ ਇਹਨਾਂ ਚਾਰ ਨੰਬਰਾਂ ਦੀ ਕੀ ਕੀ ਸਪੈਸ਼ialਟੀ ਹੈ ਉਹ ਮੈਂ ਤੁਹਾਨੂੰ ਦੱਸਣ ਲੱਗੀ ਹਾਂ ਸਭ ਤੋਂ ਪਹਿਲਾ ਨੰਬਰ ਹੈ 1 ਨੰਬਰ 1 ਨੰਬਰ ਕਿਹਦਾ ਹੈ ਸਨ ਦਾ ਸੂਰਜ ਦਾ ਨੰਬਰ ਹੈ ਜੇ ਤੋ ਸੂਰਜ કોਣ ਹੈ ਸਨ ਹੈ ਕਿੰਗ ਹੈ ਰਾਜਾ ਹੈ ਜੇ ਤੋ ਤੁਹਾਡੇ ਨਾਮ ਦੇ ਨਾਲ ਕਿੰਕਿੰਦੀ ਪਾਵਰ ਜੁੜ ਜਾਏਗੀ ਰਾਜੇ ਦੀ ਪਾਵਰ ਜੁੜ ਜਾਏਗੀ ਤਾਂ ਸਮਝ ਸਕਦੇ ਹੋ ਨਾ ਕਿ ਸਕਸੈਸ ਸਫਲਤਾ ਕਿਸਮਤ ਆ ਤੁਹਾਡੇ ਵਿੱਚ ਆਏਗੀ ਹੀ ਆਏਗੀ ਜੀਵਨ ਵਿੱਚ ਆਏਗੀ ਇਸ ਨੂੰ ਕੋਈ ਰੋਕ ਨਹੀਂ ਸਕਦਾ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਹੈ 42 45% ਨਾਮ ਦੇ ਸਾਡੇ ਜੋ ਸਪੈਲਿੰਗ ਹੁੰਦੇ ਹਨ ਉਹ ਬਹੁਤ ਜ਼ਿਆਦਾ ਰੋਲ ਨਿਭਾਉਂਦੇ ਹਨ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਤੌਰ ਤੇ ਲਾਸਟ ਵਿੱਚ ਸਮਝਾਵਾਂਗੀ ਕਿ ਕਿਸ ਤਰ੍ਹਾਂ ਤੁਸੀਂ ਆਪਣਾ ਨਾਮ ਇਸ ਨੰਬਰ ਤੇ ਲੈ ਕੇ ਆਣਾ ਹੈ ਹਾਲੇ ਮੈਂ ਤੁਹਾਨੂੰ ਇਹ ਸਮਝਾਈ ਨਹੀਂ ਹਾਂ ਕਿ ਕਿਹੜਾ-ਕਿਹੜਾ ਤੁਸੀਂ ਨੰਬਰ ਤੇ ਆਪਣਾ ਨਾਮ ਲੈ ਕੇ ਆਓ ਸਭ ਤੋਂ ਪਹਿਲੇ ਇੱਕ ਬਹੁਤ ਵਧੀਆ ਨੰਬਰ ਹੈ ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਸਮਝਾ ਰਹੀ ਹਾਂ ਰਾਜਾ ਦਾ ਨੰਬਰ ਹੈ ਇੱਕ ਨੰਬਰ ਤੇ ਤੁਸੀਂ ਆਪਣਾ ਨਾਮ ਲਿਆ ਸਕਦੇ ਹੋ ਆਪਣੇ ਨਾਮ ਦੇ ਸਪੈਲਿੰਗ ਜੋੜ ਕੇ

शांति पैसा रिश्ता विदेश यात्रा विदेश विच सेटल होना लग्जरी ग्लैमर यानी कि ਤੁਸੀਂ ਸਮਝ ਲਓ ਕਿ ਜੇਕਰ ਤੁਸੀਂ ਆਪਣੇ ਨਾਮ ਦੇ ਸਪੈਲਿੰਗ 6 ਤੇ ਲੈ ਕੇ ਆਂਦੇ ਹੋ ਤਾਂ ਤੁਹਾਨੂੰ ਇਹ ਸਭ ਕੁਝ ਮਿਲ ਸਕਦਾ ਹੈ ਜੋ ਵਿਦੇਸ਼ ਜਾਣ ਦੀ ਸੋਚ ਰਹੇ ਹਨ ਤਾਂ ਜਲਦੀ ਨਾਲ ਆਪਣੇ ਨਾਮ ਦੇ ਸਪੈਲਿੰਗ 6 ਤੇ ਲੈ ਕੇ ਆ ਜਾਓ ਤਾਂ ਤੁਸੀਂ ਦੇਖੋਗੇ ਕਿ ਜੋ ਤੁਹਾਡੇ ਕੰਮ ਰੁਕੇ ਹੋਏ ਹਨ फटाफट ਬੰਨੀ ਸ਼ੁਰੂ ਹੋ ਜਾਣਗੇ ਠੀਕ ਹੈ ਅਗਲਾ ਨੰਬਰ ਅਗਲਾ ਨੰਬਰ ਹੈ ਨੰਬਰ 5 बड़ा ही पावरफुल नंबर है हूँ तुम पूछोगे ए क्यों पावरफुल नंबर है यह तो सब तो ज्यादा पावरफुल नंबर है जो तो तुम मेरे तो पूछोगे तो मेरा सब तो फेवरेट नंबर है पांच पांच नंबर कि है मरकरी का है क्योंकि देखो पांच नंबर ही एक ऐसा नंबर है जो कि तो जीवन में आन वाली ਸਾਰੀਆਂ ਚੀਜ਼ਾਂ ਨੂੰ ਬੈਲੈਂਸ ਵਿੱਚ ਕਰਦਾ ਹੈ ਕਿਉਂਕਿ ਕਈ ਵਾਰੀ ਕੀ ਹੁੰਦਾ ਹੈ ਸਾਡੇ ਕੋਲ ਪੈਸਾ ਆ ਰਿਹਾ ਹੈ ਆਂਧਾ ਆਂਧਾ ਰੁਕ ਜਾਂਦਾ ਹੈ ਰਿਲੇਸ਼ਨਸ਼ਿਪ ਅੱਛਾ ਚੱਲ ਰਿਹਾ ਹੈ ਉਹ ਖਰਾਬ ਹੋ ਜਾਂਦਾ ਹੈ ਜਲਦੇ ਜਲਦੇ ਤਾਂ ਪੰਜ ਨੰਬਰ ਜੇ ਤੁਹਾਡੇ ਕੋਲ ਹੋਏਗਾ ਤਾਂ ਤੁਸੀਂ ਇਹ ਸਭ ਚੀਜ਼ਾਂ ਵਿੱਚ ਕਰੀਅਰ ਰਿਲੇਸ਼ਨਸ਼ਿਪ ਪਿਆਰ ਪੈਸਾ ਸਭ ਨੂੰ ਇਹ ਪੰਜ ਨੰਬਰ ਬੈਲੈਂਸ ਕਰ ਦਿੰਦਾ ਹੈ ਠੀਕ ਹੈ ਇਸ ਤੇ ਵੀ ਤੁਸੀਂ ਆਪਣਾ ਨੇਮ ਦੇ ਸਪੈਲਿੰਗ ਲਿਆ ਸਕਦੇ ਹੋ ਆਪਣਾ ਨਾਮ ਲਿਆ ਸਕਦੇ ਹੋ ਹੁਣ ਲਾਸਟ ਵਿੱਚ ਅਸੀਂ ਗੱਲ ਕਰਾਂਗੇ 3 ਨੰਬਰ ਹਾਂਜੀ 3 ਨੰਬਰ ਵੀ ਤੁਸੀਂ ਆਪਣੇ ਨਾਮ ਦੇ ਸਪੈਲਿੰਗ ਤੇ ਲੈ ਕੇ ਆ ਸਕਦੇ ਹੋ ਇਹ ਵੀ ਬੜਾ ਪਾਵਰਫੁਲ ਨੰਬਰ ਹੈ ਕਿਉਂਕਿ 3 ਨੰਬਰ ਹੈ ਜੂਪੀਟਰ ਦਾ ਠੀਕ ਹੈ ਕਿਉਂਕਿ ਅਸੀਂ ਹਰ ਵੀਕ ਜੋ ਹੈ ਕੰਮ ਕੀ ਕਰਦੇ ਆਂ ਮਾਤਾ ਲక్ష్ਮੀ ਦੇ ਪਿੱਛੇ ਪਜਦੇ ਆਂ ਕਿ ਸਾਡੇ ਕੋਲ ਧਨ ਆਵੇ ਧਨ ਆਵੇ ਤੇ ਜੂਪੀਟਰ ਜੋ ਹੈ ਗੁਰੂ ਹੈ ਤਾਂ ਸਾਨੂੰ ਸਿੱਖਿਆ ਦਿੰਦਾ ਹੈ ਤਾਂ ਮਾਂ ਸਰਸਵਤੀ ਦੀ ਪੂਜਾ ਕਰਨ ਤੋਂ ਬਿਨਾ ਤੁਸੀਂ ਮਾਂ ਲక్ష్ਮੀ ਤੱਕ ਨਹੀਂ ਪਹੁੰਚ ਸਕਦੇ ਤੇ ਤੁਹਾਨੂੰ ਸਮਝ ਆਇਆ ਹੋਵੇਗਾ ਕਿ ਹਰ ਚੀਜ਼ ਤੁਹਾਡੇ ਕੈਰੀਅਰ ਸਿੱਖਿਆ ਇਹ ਸਭ ਨੂੰ ਵੀ ਇਹ ਬੈਲੈਂਸ ਕਰਦਾ ਹੈ ਨੰਬਰ 3 ਠੀਕ ਹੈ ਸੋ ਇਹ ਚਾਰ ਨੰਬਰ ਹੋ ਗਏ ਜੋ ਤੁਸੀਂ ਆਪਣੇ ਨਾਮ ਜੋ ਆਪਣੇ ਨਾਮ ਦੀ ਸਪੈਲਿੰਗ ਹਨ ਆਪਣੇ ਨਾਮ ਨੂੰ ਜੇ ਚਾਰ ਨੰਬਰਾਂ ਵਿੱਚ ਕਿਹੜੇ-ਕਿਹੜੇ छोट बहुत बहुत ज्यादा बेस्ट है हूँ मैं गल करा कि बाकी नंबर हैं उन्होंने आप नहीं लैके आना है तो दिमाग में क्वेश्चन चल रहा होगा इस करके मैं लॉजिकलीजा तो दनी हाँ बड़ी जल्द सब तो पहले आप आ जाते नंबर दो ठीक है दो अपने नाम के स्पेलिंग क्यों नहीं लेके जाने हैं दो नंबर कि चंद्रमा का नंबर है मून का नंबर है हूँ जो चंद्रमा है पंद्रह दिन दा है पंद्रह दिन घटना है ठीक है जिस दलैनेट की खुद की स्टेबिलिटी नहीं है तो उसकी नंबर पर अपना नाम क्यों लेके जागे ठीक है दो नंबर क्लीयर हो गया उस तुम आ नंबर चार नंबर चार है 4 ਨੰਬਰ ਕੀ ਦਾ ਹੈ 4 ਨੰਬਰ ਹੈ ਰਾਹੁ ਦਾ ਠੀਕ ਹੈ ਜਿਹਦੇ ਕੋਲ ਤਿਰ ਹੈ نیچے ਦਾ ਪੋਰਸ਼ਨ ਟੜ ਨਹੀਂ ਹੈ ਉਹਦੇ ਕੋਲ ਉਹ ਖੁਦ ਸਟਰਗਲ ਕਰਦਾ ਹੈ ਉਹ ਖੁਦ ਕ્રોલਿੰਗ ਕਰਦਾ ਹੈ ਡਿੱਡਦਾ ਹੈ ਤਾਂ ਇਹੋ ਜੇ ਜੋ ਪਲੈਨੇਟ ਹੈ ਜੋ ਸਟਰਗਲ ਦਿੰਦਾ ਹੈ ਤਾਂ ਉਸ ਨੂੰ ਆਪ ਉਹ ਨੰਬਰ ਤੇ ਅਸੀਂ ਆਪਣਾ ਨਾਮ ਨਹੀਂ ਲਿਆ ਸਕਦੇ ਹਾਂ ਉਸ ਤੋਂ ਬਾਅਦ ਨੰਬਰ ਆਂਦਾ ਹੈ ਨੰਬਰ 7 ਨੰਬਰ 7 ਅਗਲਾ ਨੰਬਰ ਆਂਦਾ ਹੈ ਉਸ ਨੂੰ ਅਸੀਂ ਆਪਣੇ ਨਾਮ ਤੇ ਸਪੈਲਿੰਗਸ ਤੇ ਕਿਉਂ ਨਹੀਂ ਲੈ ਕੇ ਜਾਣਾ ਹੈ ਕਿਉਂਕਿ ਉਹਦੇ ਕੋਲ ਸਿਰ ਹੀ ਨਹੀਂ ਹੈ ਠੀਕ ਹੈ ਸਿਰਫ ਤਾੜੀ ਹੈਗਾ ਤੇ ਉਹਦੀ ਬੋਡੀ ਇਨਕੰਪਲੀਟ ਹੈ ਤਾਂ ਅਸੀਂ ਉਹਨੂੰ ਮਤਲਬ ਸੋਚਣ ਸਮਝਣ ਦੀ ਸਮਰੱਥਾ ਹੀ ਨਹੀਂ ਹੈ ਜਿਸ ਦੇ ਵਿੱਚ ਤਾਂ ਅਸੀਂ ਉਸ ਨੂੰ ਆਪਣੇ ਨਾਮ ਦੇ ਸਪੈਲਿੰਗ ਦੇ ਉੱਤੇ ਕਿਉਂ ਲੈ ਕੇ ਜਾਵਾਂਗੇ ਹੁਣ ਲਾਸਟ ਵਿੱਚ ਜਿਹੜਾ ਨਹੀਂ ਲਾਸਟ ਨਹੀਂ ਸੈਕਿੰਡ ਲਾਸਟ ਹੈ ਨੰਬਰ 8 ਸੋ ਅਗਲਾ ਨੰਬਰ ਹੈ ਨੰਬਰ 8 ठीक है अठ कि है सैटरन यानी कि शनि का प्लेनेट है स्लोली स्लोली चलता है बहुत स्लो चलता है क्योंकि वो शनि जो प्लेनेट है डेढ़ टंग प्लेनेट है लंगड़ा प्लेनेट है इस करके स्लो चलता है बहुत मेहनत करवाता है थोड़ा पसीने निकलवा दिता है इस करके अपने नाम से स्पैलिंग असी अठ नंबर ते बिल्कुल भी नहीं लेके आते हाँ हम लास्ट में नंबर आता है नंबर नौ हूँ लास्ट में आप गल कर लेंगे हाँ नंबर नाइन जो कि मंगल का नंबर है ठीक है यह अच्छा नंबर है इसनों कभी कभी आप नंबर अपने नाम दपैलिंग लिया सकते हाँ पर फिर भी नहीं लिया चाहिए हम बोलोगे कि कन्फ्यूज कर रहे हो लियाए कि ना लियाए देखो जो आ, मंगल का नंबर है नो अग्रैसिव नंबर है जोश वाला नंबर है अच्छा है सेनापति का नंबर है सेनापति है मार्स से का नंबर है तो पर यह ही माइनस पॉइंट है एक कोई वीकनेस है मंगल ग्रह दी नंबर नाइन दी कि वो अपने मूड्स के नाल करता है कि उधर मूड बड़ी जल्दी स्विंग होता है मूड बदलता है कह सकते हो कि मिनटा बीच हूने हस रहा है तो हमें गुस्सा हो जाएगा इस तरह का होंगे है तो इस करके असी हाँ कि नंबर नाइन ते भी अपना नाम दे स्पेलिंग ना लियाओ फिर भी लिया सकते हो कभी कभी ठीक है हूँ मैं थोन पूरी ਜਾਣਕਾਰੀ ਦੇ ਦਿੰਦੀ ਹੈ ਕਿ ਕਿਹੜੇ ਨੰਬਰਾਂ ਤੇ ਆਪਣਾ ਨਾਮ ਦੇ ਸਪੈਲਿੰਗ ਲਿਆਓ ਤੇ ਕਿਹੜੇ ਤੇ ਨਾ ਲਿਆ ਪਰ ਮੈਂ ਲਾਸਟ ਵੀ ਤੁਹਾਨੂੰ ਇੱਕ ਬਹੁਤ ਹੀ ਵਧੀਆ ਟਿਪ ਦੇ ਰਹੀ ਹਾਂ ਕਿ ਕਿਸੇ ਵੀ ਨੰਬਰ ਤੇ ਤੁਸੀਂ ਲਿਆ ਸਕਦੇ ਹੋ ਪਰ 4 ਔਰ 8 4 ਰਾਹੁ ਤੇ 8 ਸ਼ਨੀ ਦਾ ਨੰਬਰ ਇਸ ਤੇ ਕਦੀ ਵੀ ਆਪਣੇ ਨੇਮ ਦੇ ਸਪੈਲਿੰਗ ਨਹੀਂ ਲਿਆਣੇ ਚਾਹੀਦੇ ਹੈ ਇਹ ਧਿਆਨ ਰੱਖਣਾ ਤੁਸੀਂ

हूँ लास्ट विच मैं समझा पहले चार्ट देख लो इस दे तुसी अपना नाम करते हैं है? जिस तरह की दिखाई दे रहा है एच एक, एक नंबर गिना जायेगा आई जे क्यू वाय भी एक नंबर ते आता है जिस तर समझ लो ते गुर ठीक है हूँ इस चार्ट अकॉर्डिंग दे देख लो कि जी के नंबर ते है तीन नंबर पर जी ते आ गया तीन नंबर फिर आप देखा यू यू है छे नंबर आर से है दो जे नंबर फिर एक है ई नंबर है ई ते बाद दो पंज पंज आ गए टी है चार से ठीक है उस तो बाद आ गया के के है दो नंबर

पर जेकर अस इथे चेंज करना होवे त मैं की करางी समझ लो मैं अपना नाम ले आना है तीन ते एक तो मैं तीन ते नाम ले आना है त मैं की करางी कोर के ए यू आर दे पीछे एक होर आर लगा दางी आर दा कितने नंबर है आर दा, दा दो नंबर ते ते मेरा 37 तो नंबर हो जाएगा 39 39 दा टोटल करेंगे 3 9 हो जाएगा 12 12 दा जोड़ करेंगे 1 2 1 2 2 3 ਬਣ ਜਾਏਗਾ ਤਾਂ ਮੇਰਾ ਨੰਬਰ ਆ ਗਿਆ 3 ਤੇ ਇਸੇ ਤਰ੍ਹਾਂ ਹੀ ਜਿਸ ਤਰ੍ਹਾਂ ਮੈਂ ਐਗਜ਼ਾਮਪਲ ਨਾਲ ਸਮਝਾਇਆ ਹੈ ਤੁਸੀਂ ਵੀ ਕੋਈ ਵੀ ਸਪੈਲਿੰਗ ਕਟਾ ਕੇ ਜਾਂ ਸਪੈਲਿੰਗ ਐਡ ਕਰਕੇ ਆਪਣੇ ਨੰਬਰ ਨੂੰ ਉਸ ਨੰਬਰ ਤੇ ਸੈੱਟ ਕਰ ਸਕਦੇ ਹੋ ਜਿਹੜੇ ਨੰਬਰ ਮੈਂ ਤੁਹਾਨੂੰ ਦੱਸੇ ਹਾਂ ਇੱਕ ਨੰਬਰ 3 ਨੰਬਰ 5 ਨੰਬਰ ਤੇ 6 ਨੰਬਰ ਠੀਕ ਹੈ ਨੋ ਨੰਬਰ ਤੇ ਵੀ ਰਿਐਸ ਸਕਦੇ ਹੋ ਉਹ ਵੀ ਅੱਛਾ ਹੈ ਜੇਕਰ ਤੁਹਾਡਾ ਕਿਸੇ ਵੀ ਤਰੀਕੇ ਨਾਲ ਇਹ ਨੰਬਰ ਨਹੀਂ ਆਂਦੇ ਹਨ ਤਾਂ ਕਰਕੇ ਸੋ ਅੱਜ ਦੀ ਜਾਣਕਾਰੀ ਤੁਹਾਡੇ ਵਾਸਤੇ ਬਹੁਤ ਹੀ ਜ਼ਿਆਦਾ ਯੂਸਫੁਲ ਹੋ ਸਕਦੀ ਹੈ ਆਰਾਮ ਨਾਲ ਬੈਠ ਕੇ ਜੋ ਮੈਂ ਤੁਹਾਨੂੰ ਚਾਰਟ ਦਿਖਾਇਆ ਹੈ ਉਸ ਦੇ ਅਕੋਰਡਿੰਗ ਆਪਣਾ ਨਾਮ ਦੇ ਸਪੈਲਿੰਗ ਸੈੱਟ ਕਰੋ ਤੇ ਆਪਣੇ ਜੀਵਨ ਵਿੱਚ ਆਨ ਵਾਲੀਆਂ ਪਰੇਸ਼ਾਨੀਆਂ ਨੂੰ ਜੋ ਤੁਹਾਨੂੰ ਸਮਝ ਨਹੀਂ ਆ ਰਹੀ ਕਿ ਕਿਉਂ ਨਹੀਂ ਮੇਰਾ ਕੰਮ ਚੱਲ ਰਿਹਾ ਕਿਉਂ ਮੇਰੇ ਘਰ ਵਿੱਚ ਲੜਾਈ ਝਗੜੇ ਹੋ ਰਹੇ ਹਨ ਕਲੀਸ਼ ਹੋ ਰਹੇ ਹਨ ਕਿਉਂ ਮੇਰੇ ਬੱਚਾ ਵਿਦੇਸ਼ ਨਹੀਂ ਜਾ 파ਰੀਆ ਕੀ ਕਾਰਨ ਹੈ ਤਾਂ ਆਪਣੇ ਨਾਮ ਦੇ ਸਪੈਲਿੰਗ ਠੀਕ ਕਰੋ ਤੇ ਆਪਣੇ ਫਟਾਫਟ ਪਰੇਸ਼ਾਨੀਆਂ ਨੂੰ ਦੂਰ ਕਰੋ ਜੀ ਤੇ ਚਲੋ ਜੀ ਜੇ ਵੀਡੀਓ ਚੰਗੀ ਲੱਗੀ ਹੈ ਤੇ ਲਾਈਕ ਤੇ ਕਮੈਂਟ ਜਰੂਰ ਕਰਕੇ ਜਾਣਾ ਤੁਹਾਡਾ ਫੀਡਬੈਕ ਸਾਡੇ ਵਾਸਤੇ ਬਹੁਤ ਜ਼ਰੂਰੀ ਹੁੰਦਾ ਹੈ ਸਾਨੂੰ ਮੋਟੀਵੇਸ਼ਨ ਮਿਲਦਾ ਹੈ ਜੀ ਤੇ ਚਲੋ ਜੀ ਹੁਣ ਮੈਨੂੰ ਇਜਾਜ਼ਤ ਦਿਓ ਮਿਲਦੀ ਹੈ ਅਗਲੀ ਵੀਡੀਓ ਵੀ ਇਸ ਤਰੀਕੀਸੀ ਹੋਰ ਪਰੇਸ਼ਾਨੀ ਦਾ ਵਧੀਆ ਜਿਆ ਹੱਲ ਲੇ ਕੇ